ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਆਪਣੇ YouTube channel ਦੇ ਵਿੱਚ Journalist Balkaran Singh Patti Sadiq. ਆਪਾਂ ਪਹੁੰਚੇ ਹਾਂ ਅੱਜ ਪਿੰਡ ਬਿਸ਼ਨਪੁਰਾ ਦੇ ਵਿੱਚ, ਜਿੱਥੇ ਕਿ ਸੁਨੀਲ ਕੁਮਾਰ ਜੋ ਸਰਪੰਚ ਜਿੱਤੇ ਨੇ, ਬਹੁਤ ਵੱਡੀ ਜਿੱਤ ਹੋਈ ਆ। ਉਹਨਾਂ ਨੇ ਅੱਜ ਆਪਣੇ ਗੁਰੂ ਘਰ ਵਿੱਚ ਅਰਦਾਸ ਕਰਾਈ ਆ, ਪਿੰਡ ਦਾ ਧੰਨਵਾਦ ਕੀਤਾ ਤੇ ਅਹ, ਸ਼ੁਕਰਾਨੇ ਵਜੋਂ ਅ, ਗੁਰੂ ਸਾਹਿਬ ਦਾ ਅਖੰਡ ਪਾਠ ਵੀ ਕਰਵਾਇਆ ਤੇ ਉਹਨਾਂ ਦੀ ਜਿੱਤ ਦੇ ਸੰਬੰਧੀ ਆਪਾਂ ਉਹਨਾਂ ਦੇ ਪਿੰਡ ਨਾਲ ਪਹੁੰਚੇ ਤੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਸਰ, ਤੁਹਾਡੀ ਜੋ ਜਿੱਤ ਹੋਈ ਆ, ਇਸ ਦੇ ਧੰਨਵਾਦ ਸੰਬੰਧੀ ਪਿੰਡ ਅਮ, ਨੂੰ ਕੀ ਕਹੋਗੇ ਆਪਣੇ ਵਾਸੀਆਂ ਨੂੰ?
ਬਸ ਪਿੰਡ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਵੀ ਅੱਜ ਧੰਨਵਾਦੀ ਸਾਰੇ ਪਿੰਡ ਦਾ ਤੇ ਆਪਣੇ ਭਰਾਵਾਂ ਦਾ, ਨੌਜਵਾਨ ਸਾਥੀਆਂ ਦਾ ਖਾਸ ਕਰਕੇ, ਜਿਨ੍ਹਾਂ ਨੇ ਸਾਨੂੰ ਵੋਟਾਂ ਦੇ ਵਿੱਚ ਪੂਰਾ ਸਹਿਯੋਗ ਦਿੱਤਾ, ਤੇ ਬਾਕੀ ਸਾਡੇ ਲੀਡਰ ਸਾਹਿਬਾਨ ਜਿੰਨੇ ਵੀ ਨੇ ਸਾਰੇ ਇੱਥੇ ਪਹੁੰਚੇ, ਸਾਰਿਆਂ ਦਾ ਪਹੁੰਚਣ ਤੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਐਮ ਐਲ ਏ ਸਾਹਿਬ ਅਮਨਦੀਪ ਸਿੰਘ ਗੋਲਡੀ ਮੁਸਾਫਰ ਹਲਕਾ ਬੱਲੂਆਣਾ, ਉਹ ਵੀ ਇੱਥੇ ਆ ਕੇ ਗਏ ਹੈ, ਤੇ ਇਹਨਾਂ ਦਾ ਸਾਰਿਆਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਸਰ
ਸਾਰੀ ਪੰਚਾਇਤ ਪਿੰਡ ਦੀ ਇਕਮੁੱਠ ਹੋ ਕੇ ਅੱਜ ਪ੍ਰੋਗਰਾਮ ਅਟੈਂਡ ਕਰ ਰਹੇ ਹਾਂ।
ਸਰ, ਵੋਟਾਂ ਦੇ ਦੌਰਾਨ ਕਿੰਨੇ ਮੈਂਬਰ ਤੁਹਾਡੇ ਵੋਟਾਂ ਦੇ ਵਿੱਚ ਜਿੱਤੇ ਨੇ?
ਸਾਡੇ ਛੇ ਮੈਂਬਰ ਕੰਪਲੀਟ ਨੇ, ਨੌ ਵਾਰਡ ਸੀ, ਨੌਆਂ ਚੋਂ ਛੇ ਮੈਂਬਰ ਸਾਡੇ ਇੱਕਦਮ ਓਕੇ ਨਾਲ ਨੇ।
ਸਰ, ਤੁਹਾਨੂੰ ਕਿੰਨੀਆਂ ਵੋਟਾਂ ਪਈਆਂ ਸਨ?
ਸਾਨੂੰ ਵੋਟਾਂ ਜਿਹਦੇ ਚੋਂ ਚੌਦਾਂ ਸੌ ਵੋਟ ਪੋਲਿੰਗ ਹੋਈ ਸੀ, ਚੌਦਾਂ ਸੌ ਵੋਟ ਦੇ ਵਿੱਚੋਂ ਸਾਨੂੰ ਸੰਤਾਲੀ ਵੋਟਾਂ ਦੀ ਲੀਡ ਨਾਲ ਅਸੀਂ ਜਿੱਤੇ ਹਾਂ।
ਹਾਂਜੀ ਸਰ, ਇਸ ਜਿੱਤ ਨਾਲ ਤੁਸੀਂ ਪਹਿਲਾਂ ਪਿੰਡ ਦੇ ਕਿਹੜੇ ਕੰਮ ਕਰੋਗੇ ਆਪਣੇ ਪਿੰਡ ਦੇ ਵਿਕਾਸ ਦੇ?
ਸਾਡੀ ਸੋਚ ਤਾਂ ਇਹ ਹੈ ਵੀ ਆਉਣ ਵਾਲੇ ਸਮੇਂ ਸਮੇਂ ਦੇ ਵਿੱਚ ਇੱਕ ਮਿਸਾਲ ਪੈਦਾ ਕਰੀਏ ਕਿ ਸੰਨ ਚੌਵੀ ਦੇ ਵਿੱਚ ਪੰਚਾਇਤ ਕੋਈ ਪਿੰਡ ਬਿਸ਼ਨਪੁਰੇ ਦੀ ਬਣੀ ਸੀ ਅਤੇ ਉਹਨਾਂ ਨੇ ਉਸ ਸਮਿਆਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈ ਕੇ ਸਾਰੇ ਪਿੰਡ ਦਾ ਵਿਕਾਸ ਕਰਵਾਇਆ ਸੀ। ਅਸੀਂ ਇਹੋ ਜਿਹਾ ਇੱਕ ਯਾਨੀ ਕਿ ਮਿਸਾਲ ਪੈਦਾ ਕਰਨੀ ਚਾਹੁੰਦੇ ਹਾਂ।
ਹਾਂਜੀ, ਸਰਪੰਚ_ਸੁਨੀਲ ਕੁਮਾਰ ਜੀ ਵੱਲੋਂ ਦੱਸਿਆ ਜਾ ਰਿਹਾ ਕਿ ਉਹਨਾਂ ਨੇ ਪਿੰਡ ਦੇ ਵਿਕਾਸ ਸੰਬੰਧੀ ਇੱਕ ਨਵੀਂ ਮਿਸਾਲ ਪੈਦਾ ਕਰਨੀ ਆ। ਉਹਨਾਂ ਨੇ ਜਿਹੜੀ ਵੱਡੀ ਜਿੱਤ ਪ੍ਰਾਪਤ ਕੀਤੀ ਆ ਵੋਟਾਂ ਦੇ ਦੌਰਾਨ, ਉਹਨਾਂ ਵੱਲੋਂ ਦੱਸਿਆ ਜਾ ਰਿਹਾ ਸੀ ਤਿੰਨ ਕੈਂਡੀਡੇਟ ਖੜੇ ਹੋਏ ਸਨ ਤੇ ਤਿੰਨਾਂ ਨੂੰ ਅ, ਤਿੰਨਾਂ ਦੇ ਵਿੱਚੋਂ ਜਿਹੜੇ ਸੁਨੀਲ ਕੁਮਾਰ ਜੀ, ਉਹਨਾਂ ਨੇ ਚੰਗੀਆਂ ਵੋਟਾਂ ਨਾਲ ਜਿੱਤ ਪ੍ਰਾਪਤ ਕੀਤੀ ਆ ਤੇ ਉਹਨਾਂ ਨੇ ਪਿੰਡ ਦੀਆਂ ਉਮੀਦਾਂ ਤੇ ਖਰੇ ਉਤਰਨਗੇ ਤੇ ਚੰਗੀਆਂ ਵੋਟਾਂ ਨਾਲ ਅ, ਜਿਹੜੇ ਜਿੱਤੇ ਹਨ ਤੇ ਪਿੰਡ ਦਾ ਵਿਕਾਸ ਕਰਨਗੇ। ਨਾਲ ਪਿੰਡ ਦੇ ਨੰਬਰਦਾਰ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਧੰਨਵਾਦ।
ਕੀ ਨਾਮ ਹੈ ਸਰ ਆਪਣਾ?
ਦੇਵਿੰਦਰ ਕੁਮਾਰ ਵਾਧੂ।
ਸਰ, ਜਿਹੜੀ ਇਹ ਆਪਣੇ ਤੁਹਾਡੇ ਪਿੰਡ ਦੀ ਸਰਪੰਚ ਦੀ ਜਿੱਤ ਹੋਈ ਆ ਤੇ ਉਹਨਾਂ ਨੇ ਅੱਜ ਅਰਦਾਸ ਵੀ ਕਰਵਾਈ ਆ ਤੇ ਪਿੰਡ ਦਾ ਧੰਨਵਾਦ ਵੀ ਕੀਤਾ, ਇਸ ਸੰਬੰਧੀ ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਇਸ ਸੰਬੰਧੀ ਇਹ ਕਹਿੰਦੇ, ਸਾਡੇ ਜਿਹੜੇ ਸਰਪੰਚ ਦੀ ਸੁਨੀਲ ਕੁਮਾਰ ਦੀ ਜੋ ਜਿੱਤ ਹੋਈ ਹੈ, ਉਹ ਇੱਕ ਇਤਿਹਾਸਿਕ ਜਿੱਤ ਹੋਈ ਹੈ।
ਹਾਂਜੀ ਹਾਂਜੀ।
ਇਹ ਤਿੰਨ ਸਰਪੰਚ ਖੜੇ ਹੋਏ ਸੀ ਸਾਡੇ ਪਿੰਡ ਚੋਂ, ਜਿਨ੍ਹਾਂ ਵਿੱਚੋਂ ਇਹਨਾਂ ਦੀ ਇਤਿਹਾਸਿਕ ਜਿੱਤ ਅਸੀਂ ਐਵੇਂ ਸਮਝਦੇ ਹਾਂ ਕਿ ਬਗੈਰ ਖਰਚੀ ਪਰਚੀ ਦੇ ਇਹ ਜਿੱਤ ਹੋਈ ਹੈ ਜੀ, ਜਿਹਦੇ ਵਿੱਚ ਸਾਡੇ ਛੇ ਮੈਂਬਰ ਜਿੱਤੇ ਹੈ, ਇੱਕ ਸਰਪੰਚ ਸਾਹਿਬ ਜਿੱਤੇ ਹੈ।
ਹਾਂਜੀ ਹਾਂਜੀ।
ਤੇ ਅੱਜ ਇਹਨਾਂ ਨੇ ਆਪਦੀ ਜਿੱਤ ਦੇ ਵਿੱਚ ਪਿੰਡ ਦਾ ਧੰਨਵਾਦ ਕਰਨ ਲਈ ਗੁਰਦੁਆਰਾ ਸਾਹਿਬ ਵਿਖੇ ਇਹ ਪਾਠ ਕਰਵਾਇਆ ਸੀਗਾ। ਉਹਦੇ ਸੰਬੰਧ ਵਿੱਚ ਨਾਲੇ ਪਿੰਡ ਨੂੰ ਧੰਨਵਾਦ ਕਰਨ ਵਾਸਤੇ ਰੱਖਿਆ ਗਿਆ। ਅੱਗੇ ਵੀ ਅਸੀਂ ਇਹਨਾਂ ਦੇ ਨਾਲ ਲੱਗ ਕੇ ਇਹਨਾਂ ਦਾ ਸਹਿਯੋਗ ਕਰਾਂਗੇ ਪਿੰਡ ਦੇ ਵਿਕਾਸ ਵਿੱਚ। ਪਿੱਛੇ ਵੀ ਅਸੀਂ ਪਿੰਡ ਦਾ ਵਿਕਾਸ ਕਰਾਇਆ ਹੈਗਾ ਤੇ ਹੁਣ ਜੋ ਅਧੂਰੇ ਕੰਮ ਪਿੰਡ ਦੇ ਰਹਿ ਗਏ ਹੈਗੇ, ਉਹ ਪਹਿਲ ਦੇ ਆਧਾਰ ਤੇ ਕਰਾਂਗੇ ਤੇ ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗੇ। ਸਾਡੀ ਜਿਹੜਾ ਕੰਮ ਕਰਾਂਗੇ, ਉਹ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕਰਾਂਗੇ।
ਆਪਣੇ ਨਾਲ ਇੱਕ ਵੀਰ ਜੀ ਹੋਰ ਮੌਜੂਦ ਨੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ, ਜੋ ਤੁਹਾਡੀ ਜਿੱਤ ਹੋਈ ਆ, ਅੱਜ ਅਰਦਾਸ ਵੀ ਕਰਵਾਈ ਗਈ ਸਰਪੰਚ ਸਾਹਿਬ ਵੱਲੋਂ, ਤੇ ਇਸ ਜਿੱਤ ਦੇ ਸੰਬੰਧੀ ਤੁਸੀਂ ਪਿੰਡ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਇਸ ਪਿੰਡ ਨੂੰ, ਸਾਰੇ ਪਿੰਡ ਭਰਾਵਾਂ ਨੂੰ ਨਾਲ ਲੈ ਕੇ ਚੱਲਾਂਗੇ ਜੀ। ਜਿ- ਜਿਨ੍ਹਾਂ ਨੇ ਵੋਟਾਂ ਦਿੱਤੀਆਂ ਜਾਂ ਨਹੀਂ ਦਿੱਤੀਆਂ, ਉਹਨਾਂ ਵੀਰ ਭਰਾਵਾਂ ਨੂੰ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ, ਪੰਜਾਬ ਸਰਕਾਰ ਜਿਹੜੇ ਅਮਨਦੀਪ ਜੀ ਗੋਲਡੀ ਹੈ, ਬਹੁਤ ਹੀ ਚੰਗੇ ਸੂਝਵਾਨ ਹੈਗੇ ਐਮਐਲਏ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਅਸੀਂ ਪੂਰੇ ਪਿੰਡ ਨੂੰ ਅੱਗੇ ਸਾਰੇ ਕੰਮ ਸਾਂਝੇ ਤੌਰ ਤੇ, ਜਿਵੇਂ ਕਿ ਖੇਲ ਦਾ ਗਰਾਊਂਡ ਸਾਡੇ ਪਿੰਡ 'ਚ ਨਹੀਂ ਹੈਗਾ ਬੱਚਿਆਂ ਵਾਸਤੇ, ਉਹ ਉਹਨਾਂ ਦੇ ਪਹਿਲ ਦੇ ਆਧਾਰ ਤੇ ਕੰਮ ਕਰਾਂਗੇ।
ਹਾਂਜੀ ਹਾਂਜੀ
ਜਿਹੜਾ ਵੀ ਪਿੰਡ ਦੀ ਸਾਫ਼ ਸਫਾਈ ਵਾਸਤੇ ਜਾਂ ਇੱਥੇ ਆਪਣੇ ਜੋ ਵੀ ਪ੍ਰੋਗਰਾਮ ਹੈਗੇ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਕਰਾਂਗੇ।
ਹਾਂਜੀ, ਆਪਣੇ ਨਾਲ ਗੁਰਮੇਲ ਸਿੰਘ ਜੀ ਮੌਜੂਦ ਨੇ। ਸਤਿ ਸ਼੍ਰੀ ਅਕਾਲ ਵੀਰ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਹਾਂਜੀ।
ਮੇਰਾ ਸਾਲਾ ਸੁਨੀਲ ਸਾਹਿਬ ਜੀ ਇਸ ਮੌਜੂਦੇ ਦੇ ਵਿੱਚ ਜਿਹੜਾ ਸਰਪੰਚ ਬਣਿਆ, ਬਹੁਤ ਬਹੁਤ ਧੰਨਵਾਦ ਕਹਿੰਦੇ ਹਾਂ ਜੀ ਸਰ।
ਹਾਂਜੀ ਹਾਂਜੀ
ਬਹੁਤ ਵਧੀਆ ਕੰਮ ਕਰੇ, ਸੋਹਣੇ ਕੰਮ ਕਰੇ, ਸੋਹਣੀ ਤਰੱਕੀਆਂ ਹੋਣਗੀਆਂ।
ਹਾਂਜੀ।
ਧੰਨਵਾਦ।
ਕੁਝ ਪਰਿਵਾਰਕ ਮੈਂਬਰ ਹਨ ਜੋ ਕਿ ਸਰਪੰਚ ਸਾਹਿਬ ਨੂੰ ਮੋਬਾਈਲ ਗਿਫਟ ਕਰ ਰਹੇ ਨੇ। ਇਹ ਜੋ ਨਵੇਂ ਸਰਪੰਚ ਜਿੱਤੇ ਨੇ ਸੁਨੀਲ ਕੁਮਾਰ ਜੀ, ਉਹਨਾਂ ਦੇ ਪਰਿਵਾਰਕ ਜਿਹੜੇ ਹੈਗੇ ਨੇ, ਉਹ ਉਹਨਾਂ ਨੂੰ ਇੱਕ ਰਿੰਗ ਗਿਫਟ ਕਰ ਰਹੇ ਨੇ।
ਸਹੁਰਾ ਪਰਿਵਾਰ।
ਸਹੁਰਾ ਪਰਿਵਾਰ ਵੱਲੋਂ।